ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿੱਸਾ ਕਾਵਿ ਪੀਲੂ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਪੀਲੂ ਦਾ ਕਿੱਸਾ ਕਿਸ ਲੋਕ ਕਾਵਿ ਰੂਪ ਨਾਲ ਸੰਬੰਧਿਤ ਹੈ? ਸੱਦ ਕਾਵਿ ਰੂਪ ਨਾਲ। ਪੀਲੂ ਆਖੇ ਸ਼ਾਇਰ ਕਿਤ ਵੱਲ ਗਿਆ ਜਹਾਨ, ਬਹਿ ਬਹਿ ਗਈਆਂ ਮਜਲਸਾਂ ਲੱਗ ਲੱਗ ਗਏ ਦੀਵਾਨ। ਇਹਨਾਂ ਸਤਰਾਂ ਦੀ ਸੁਰ ਕਿਹੜੀ ਹੈ? ਦੋਹੇ ਵਰਗੀ। ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਮੈਥੋਂ ਡਰੇ ਖੁਦਾ। ਇਹਨਾਂ ਸਤਰਾਂ ਵਿੱਚ ਕਿਹੜਾ ਅਲੰਕਾਰ ਵਰਤਿਆ ਹੈ? ਅਤਕਥਨੀ ਅਲੰਕਾਰ। ਪੀਲੂ ਦੇ ਕਿੱਸੇ ਤੇ ਕਿਸ ਉਪਭਾਸ਼ਾ ਦਾ ਪ੍ਰਭਾਵ ਵਧੇਰੇ ਹੈ? ਮਾਝੀ ਉਪਭਾਸ਼ਾ ਦਾ। ਪੀਲੂ ਦਾ ਕਿੱਸਾ ਕਿਸ ਕਾਲ ਨਾਲ ਸੰਬੰਧਿਤ ਹੈ? ਨਾਨਕ ਕਾਲ ਨਾਲ। ਸਾਹਿਬਾ ਦਾ ਬਾਪ ਮਿਰਜ਼ੇ ਦਾ ਕੀ ਲੱਗਦਾ ਸੀ? ਮਾਮਾ। ਪੀਲੂ ਦੇ ਸ਼ਬਦ ਭੱਠ ਰੰਨਾਂ ਦੀ ਦੋਸਤੀ ਉਸਦੀ ਕਿਹੜੀ ਸੋਚ ਨੂੰ ਪ੍ਰਗਟ ਕਰਦੇ ਹਨ? ਮਰਦ ਪ੍ਰਧਾਨ ਸੋਚ ਨੂੰ। ਕਿਹੜਾ ਸ਼ਬਦ ਸ਼ਾਹੀ ਖਾਨਦਾਨ ਦੇ ਆਦਮੀ ਜਾਂ ਸ਼ਹਿਜ਼ਾਦੇ ਲਈ ਵਰਤਿਆ ਜਾਂਦਾ ਹੈ? ਮਿਰਜ਼ਾ ਸ਼ਬਦ। ਬੁਰੀਆਂ ਸਿਆਲਾਂ ਦੀਆਂ ਔਰਤਾਂ ਲੈਂਦੀਆਂ ਜਾਦੂ ਪਾ, ਇਹ ਗੱਲ ਮਿਰਜ਼ੇ ਨੂੰ ਕੌਣ ਆਖਦਾ ਹੈ? ਮਿਰਜ਼ੇ ਦੀ ਮਾਂ। ਟਾਂਗੂ ਵੱਜੇ ਮਲਕੁਲ ਮੌਤ ਦੇ, ਕਿਤੇ ਨਹੀਂ ਦਿੰਦੇ ਜਾਣ। ਲੋਕ ਸਿਆਣਪ ਵਾਲੀ ਇਸ ਸਤਰ ਦਾ ਲੇਖਕ ਕੌਣ ਹੈ? ਪੀਲੂ। ਕਣਕ ਭਿੜਾ ਦਿਆਂ ਟੱਕਰੀ, ਮੈਥੋਂ ਪੀਰ ਆਠ ਡਰੇ, ਵਲ ਵਲ ਵੱਡੇ ਵੱਢ ਦਿਉ ਸੂਰਮੇ, ਜਿਉਂ ਖੇਤ ਨੂੰ ਪੈਣ ਗੜੇ। ਇਹਨਾਂ ਸਤਰਾਂ ਨੂੰ ਕਿਹੜੇ ਰਸ ਦੀ ਉਦਾਹਰਨ ਆਖਾਂਗੇ? ਬੀਰ ਰਸ ਦੀ। ਪੀਲੂ ਦੇ ਕਿੱਸੇ ਅਨੁਸਾਰ ਸਾਹਿਬਾ ਨੇ ਕਿਹੜੇ ਦਿਨ ਜਨਮ ਲਿਆ? ਮੰਗਲਵਾਰ ਨੂੰ। ਮਿਰਜ਼ੇ ਨੂੰ ਆਪਣਾ ਵਿਆਹ ਪੱਕਾ ਹੋ ਜਾਣ ਦੀ ਖ਼ਬਰ ਦੇਣ ਲਈ ਸਾਹਿਬਾ ਕਿਸ ਨੂੰ ਭੇਜਦੀ ਹੈ? ਕਰਮੂ ਬਾਹਮਣ ਨੂੰ। ਗਜ ਗਜ ਲੰਮੀਆਂ ਮੀਡੀਆਂ, ਰੰਗ ਜੋ ਗੋਰਾ ਸੀ, ਇਸ ਸਤਰ ਵਿੱਚ ਕਿਸ ਰਸ ਦੀ ਪ੍ਰਤੀਤੀ ਹੁੰਦੀ ਹੈ? ਸ਼ਿੰਗਾਰ ਰਸ ਦੀ। ਪੀਲੂ ਦੇ ਕਿੱਸੇ ਮਿਰਜ਼ਾ ਸਾਹਿਬਾ ਵਿਚਲੇ ਖੱਪਿਆਂ ਨੂੰ ਕਿਸ ਨੇ ਪੂਰਿਆ? ਹਾਫ਼ਿਜ਼ ਬਰਖ਼ੁਰਦਾਰ ਨੇ। ਪੀਲੂ ਕਿੱਸਾਕਾਰ ਦਾ ਜਨਮ ਕਿੱਥੇ ਹੋਇਆ? ਵੈਰੋਵਾਲ ਵਿੱਚ। ਪੀਲੂ ਦੇ ਕਿੱਸਾ ਮਿਰਜ਼ਾ ਸਾਹਿਬਾ ਦੀ ਰਚਨਾ ਵਿੱਚ ਕਿਹੜੀ ਸ਼ੈਲੀ ਦੀ ਵਰਤੋਂ ਕੀਤੀ ਗਈ? ਸੂਤਰਕ ਸ਼ੈਲੀ ਦੀ। ਸੱਦ ਕਾਵਿ ਵਿੱਚ ਰਚਿਆ ਗਿਆ ਪੰਜਾਬੀ ਦਾ ਪਹਿਲਾ ਤੇ ਆਖਰੀ ਕਿੱਸਾ ਕਿਹੜਾ ਹੈ? ਮਿਰਜ਼ਾ ਪੀਲੂ ਦਾ। ਸਾਹਿਬਾ ਦੇ ਪਿਤਾ ਦਾ ਕੀ ਨਾਂ ਸੀ? ਖਾਨ ਖੀਵਾ। ਵਣਜ ਗਵਾ ਲਏ ਬਾਣੀਆ, ਬਲਦ ਗਵਾ ਲਏ ਜੱਟ ਪੰਕਤੀਆਂ ਕਿਸ ਕਿੱਸੇ ਵਿੱਚ ਹਨ? ਪੀਲੂ ਦੇ ਕਿੱਸੇ ਮਿਰਜ਼ਾ ਸਾਹਿਬਾ ਵਿੱਚ। ਪੀਲੂ ਦੀ ਮਸ਼ਹੂਰੀ ਕਿਸ ਕਿੱਸੇ ਨਾਲ ਜ਼ਿਆਦਾ ਹੋਈ? ਮਿਰਜ਼ਾ ਸਾਹਿਬਾ ਨਾਲ। ਪੀਲੂ ਦੇ ਕਿੱਸੇ ਮਿਰਜ਼ਾ ਸਾਹਿਬਾ ਦਾ ਸਭ ਤੋਂ ਪਹਿਲਾਂ ਗੁਰਮੁਖੀ ਲਿਪੀ ਵਿੱਚ ਉਤਾਰਾ ਕਿਸ ਨੇ ਕੀਤਾ? ਬਾਬਾ ਬੁੱਧ ਸਿੰਘ ਨੇ। ਮਿਰਜ਼ਾ ਕਿਹੜੇ ਰੁੱਖ ਹੇਠਾਂ ਮਾਰਿਆ ਗਿਆ? ਜੰਡ ਦੇ ਰੁੱਖ ਹੇਠਾਂ। ਸਾਹਿਬਾ ਦਾ ਮੰਗੇਤਰ ਕੌਣ ਸੀ? ਤਾਹਿਰ ਖਾਨ। ਮਿਰਜ਼ੇ ਦੀ ਜਾਤ ਕਿਹੜੀ ਸੀ? ਖਰਲ।
ਪੀਲੂ ਅਨੁਸਾਰ ਮਿਰਜ਼ਾ ਸਾਹਿਬਾ ਦਾ ਪਿਆਰ ਕਿੱਥੇ ਪੈਂਦਾ ਹੈ? ਮਸੀਤ ਵਿੱਚ। ਸਾਹਿਬਾ ਦੇ ਉਧਾਲੇ ਜਾਣ ਮਗਰੋਂ ਕੌਣ ਰੌਲਾ ਪਾਉਂਦਾ ਹੈ? ਫਿਰੋਜ਼ ਡੋਗਰ। ਪੀਲੂ ਨੇ ਆਪਣੇ ਸਮੇਂ ਪ੍ਰਚਲਿਤ ਕਿਸ ਪ੍ਰਥਾ ਦਾ ਜ਼ਿਕਰ ਆਪਣੇ ਕਿੱਸੇ ਵਿੱਚ ਕੀਤਾ ਹੈ? ਜਾਗੀਰਦਾਰੀ ਪ੍ਰਥਾ ਦਾ। ਪੀਲੂ ਦੇ ਕਿੱਸੇ ਵਿੱਚ ਕਿਸ ਦਰਿਆ ਦਾ ਜ਼ਿਕਰ ਆਉਂਦਾ ਹੈ? ਰਾਵੀ ਦਰਿਆ ਦਾ। ਪੀਲੂ ਦੇ ਕਿੱਸੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਸਾਹਿਬਾ ਦੇ ਜਨਮ ਤੋਂ। ਘਰ ਖੀਵੇ ਦੇ ਸਾਹਿਬਾ ਜੰਮੀ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਨੋਟਸ ਦਾ ਪੀਡੀਐਫ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।